ਜਿੱਦਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਠਾਕੁਰ ਕਾ ਸੇਵਕ ਆਗਿਆਕਾਰੀ। ਪਹਿਲੀ ਨਿਸ਼ਾਨੀ ਸੇਵਕ ਦੀ ਇਹ ਹੈ ਕਿ ਸੇਵਕ ਆਗਿਆਕਾਰੀ ਹੋਏਗਾ। ਉਹ ਕਦੇ ਵੀ ਗੁਰੂ ਦੇ ਹੁਕਮ ਨੂੰ ਮੋੜੇਗਾ ਨਹੀਂ, ਗੁਰੂ ਦੇ ਹੁਕਮ ਦੀ ਉਲੰਘਣਾ ਨਹੀਂ ਕਰੇਗਾ। ਜਦੋਂ ਗੁਰੂ ਦੇ ਹੁਕਮ ਦੀ ਉਲੰਘਣਾ ਕਰੇਗਾ, ਫਿਰ ਮੁਸੀਬਤ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਜਿੱਦਾਂ ਆਪਾਂ ਉਦਾਹਰਨਾਂ ਲੈ ਲਈਏ, ਜਿਵੇਂ ਟਰੈਫਿਕ ਹੈ, ਟਰੈਫਿਕ ਦੇ ਕੁਝ ਨਿਯਮ ਨੇ, ਗੱਡੀ ਦੇ ਕਾਗਜ਼ ਪੂਰੇ ਹੋਣੇ, ਲਾਇਸੈਂਸ ਹੋਣਾ ਕੋਲੇ, ਗੱਡੀ ਦੀ ਸਪੀਡ ਦੀ ਲਿਮਟ ਹੋਣੀ ਜ਼ਰੂਰੀ ਹੈ। ਸੋ ਬਹੁਤ ਸਾਰੇ ਨਿਯਮ ਨੇ ਜਿਹੜੇ ਉਹਦੇ ਮੁਤਾਬਕ ਰੋਡ 'ਤੇ ਚੱਲਣਾ ਪੈਂਦਾ ਹੈ। ਜੇ ਨਹੀਂ ਰੂਲ ਪੂਰੇ ਕਰਾਂਗੇ, ਫਿਰ ਸਾਨੂੰ ਚਲਾਣ ਦਾ, ਮੁਸੀਬਤ ਦਾ ਸਾਹਮਣਾ ਜਿਹੜਾ ਉਹ ਕਰਨਾ ਪਏਗਾ। ਧਿਆਨ ਦਿਓ ਪਿਆਰਿਓ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਸੇਵਕ ਦੀਆਂ ਕੁਝ ਨਿਸ਼ਾਨੀਆਂ ਨੇ ਜਿਹੜੀਆਂ ਗਿਣਾ ਰਹੀ ਹੈ। ਸੇਵਕ ਦੀਆਂ ਕੁਝ ਨਿਸ਼ਾਨੀਆਂ ਨੇ, ਕੁਝ ਰੂਲ ਨੇ, ਕਿਉਂਕਿ ਸੇਵਕ ਕਹਾਉਣਾ ਬੜਾ ਸੌਖਾ ਹੈ, ਪਰ ਸੇਵਕ ਬਣਨਾ ਬਹੁਤ ਔਖਾ ਹੈ। ਸੇਵਕ ਦੇ ਰਸਤੇ 'ਤੇ ਚੱਲਣਾ ਬਹੁਤ ਔਖਾ ਹੈ। ਪਰ ਅਸੀਂ ਤੇ ਗੁਰੂ ਘਰ ਦੇ ਲੰਗਰ ਦਾ ਚਮਚਾ ਨਹੀਂ ਮਾਂਜਣਾ, ਸੇਵਾ ਕਰਨੀ ਨਹੀਂ ਹੈ, ਡੱਕਾ ਤੋੜਨਾ ਨਹੀਂ ਅਸੀਂ, ਤੇ ਟੈਗ ਅਸੀਂ ਸੇਵਾਦਾਰ ਦਾ ਲਾ ਲੈਣਾ, ਅਹੁਦਾ ਅਸੀਂ ਗੁਰਮੁਖ ਪਰਿਵਾਰ ਵਾਲਾ ਲੈ ਜਾਣਾ। ਅੱਜ ਤੇ ਮੈਂ ਵੇਖਦਾ ਇੱਥੋਂ ਤੱਕ, ਜਦੋਂ ਅਸੀਂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਕਰਾਉਂਦੇ, ਸਹਿਜ ਪਾਠ ਸਾਹਿਬ ਕਰਾਉਣਾ, ਗੁਰੂ ਪਾਤਸ਼ਾਹ ਜੀ ਦੇ ਚਰਨ ਪਵਾਉਣੇ, ਘਰ ਦੇ ਵਿੱਚ ਕੋਈ ਨਿੱਕਾ ਮੋਟਾ ਸਮਾਗਮ ਕਰਾਉਣਾ, ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਪ੍ਰੋਗਰਾਮ ਹੋਣਾ, ਕਰਾਉਣਾ, ਉਦੋਂ ਕਰਾਉਣ ਵਾਲੇ ਦੇ ਅੰਦਰ ਬੜਾ ਚਾਅ ਹੁੰਦਾ ਸੀਗਾ ਵੀ ਗੁਰੂ ਪਾਤਸ਼ਾਹ ਮੇਰੇ ਘਰ ਆਉਣਗੇ, 3 ਦਿਨ ਅਸੀਂ ਸੰਗਤ ਦੀ ਸੇਵਾ ਕਰਾਂਗੇ, ਪ੍ਰਸ਼ਾਦਾ ਪਾਣੀ ਵਰਤਾਵਾਂਗੇ, ਜੂਠੇ ਬਰਤਨ ਆਦਿਕ ਮਾਂਜਾਂਗੇ। ਬੜਾ ਚਾਅ ਹੁੰਦਾ ਸੀ ਜੀ। ਪਰ ਅੱਜ ਤੇ ਸਿਸਟਮ ਖਤਮ ਹੀ ਹੋ ਗਿਆ, ਬਰਤਨਾਂ ਦੀ ਲੋੜ ਹੀ ਨਹੀਂ ਪੈਂਦੀ। ਆ ਕਾਗਜ਼ ਦੀਆਂ ਗਲਾਸੀਆਂ ਜਿਹੀਆਂ ਆ ਗਈਆਂ, ਨਾ ਮਾਂਜਣ ਦੀ ਲੋੜ ਹੈ, ਨਾ ਚੁੱਕਣ ਦੀ ਲੋੜ ਹੈ। ਜਿੱਥੇ ਜੀ ਕਰੇ ਅਸੀਂ ਸੁੱਟ ਕੇ ਚਲੇ ਗਏ। ਨਹੀਂ ਪਿਆਰਿਓ, ਗੁਰੂ ਘਰ ਦੇ ਅੰਦਰ ਬਰਤਨ ਮਾਂਜਣ ਦੀ ਜੋ ਸੇਵਾ ਹੈ, ਬੜੀ ਮਾਨਤਾ ਰੱਖਦੀ ਹੈ। ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਇੱਕ ਬਹੁਤ ਵੱਡਾ ਇਹਦੇ ਅੰਦਰ ਰਾਜ ਜਿਹੜਾ ਛੁਪਿਆ ਹੋਇਆ ਹੈ। ਗੁਰੂ ਨਾਨਕ ਦੇ ਘਰ ਦੀ ਬਰਤਨਾਂ ਦੀ ਸੇਵਾ ਕਰਨੀ ਤੇ ਸਮਝ ਲੈਣਾ ਆਪਣੇ ਮਨ ਨੂੰ ਚਮਕਾਉਣਾ ਹੈ। ਸਿੱਖਿਆ ਮਿਲਦੀ ਹੈ ਇੱਕ ਬਹੁਤ ਵੱਡੀ। ਜਿਵੇਂ ਬਰਤਨ ਰੇਤੇ ਦੇ ਨਾਲ ਮਾਂਜਿਆ ਜਾਂਦਾ ਹੈ, ਉਹ ਸਾਫ਼ ਨਿਕਲ ਆਉਂਦਾ ਹੈ, ਉਹਦੇ ਅੰਦਰੋਂ ਅਸੀਂ ਮੁਖ ਵੇਖ ਸਕਦੇ ਹਾਂ ਜਦ ਸਾਫ਼ ਹੋ ਗਿਆ। ਪਿਆਰਿਓ, ਜਦੋਂ ਅਸੀਂ ਗੁਰੂ ਦੀ ਸੰਗਤ ਦੇ ਵਿੱਚ ਬੈਠਾਂਗੇ ਨਾ, ਗੁਰੂ ਦੀ ਗੱਲ ਨੂੰ ਸੁਣਾਂਗੇ, ਗੁਰੂ ਦਾ ਗਿਆਨ ਪ੍ਰਾਪਤ ਕਰਾਂਗੇ, ਗੁਰੂ ਦੇ ਮੁਤਾਬਕ ਰਸਤੇ ਤੇ ਮਾਰਗ ਤੇ ਚੱਲਾਂਗੇ, ਫਿਰ ਸਤਿਗੁਰੂ ਜੀ ਕਹਿੰਦੇ ਗੁਰੂ ਦੇ ਗਿਆਨ ਰੂਪੀ ਰੇਤੇ ਦੇ ਨਾਲ ਮਨ ਨਾ ਜਿਹੜਾ ਉਹ ਮਾਂਜਿਆ ਜਾਂਦਾ ਹੈ। ਤੁਸੀਂ ਕਹੋਗੇ ਇਹ ਕਿਵੇਂ ਹੋ ਸਕਦਾ ਹੈ? ਹੁੰਦਾ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਮਿਲ ਸੰਤ ਸਭਾ ਮਨ ਮਾਂਜੀਐ ਭਾਈ, ਹਰ ਕੈ ਨਾਮ ਨਿਵਾਸ। ਗੁਰੂ ਦੀ ਸੰਗਤ ਦੇ ਵਿੱਚ ਆ ਕੇ ਮਨ ਨੂੰ ਮਾਂਜਣਾ ਹੈ, ਜੋ ਮਨ ਸਾਡਾ ਗੰਦਾ ਹੋਇਆ ਵਾ, ਮਨ ਜੋ ਮੈਲਾ ਹੋਇਆ ਵਾ। ਮਨ ਆਪਣੇ ਸਾਰਿਆਂ ਦੇ ਕੋਲ ਹੈ, ਜੈਂਟਸ ਕੋਲ ਵੀ ਹੈ, ਲੇਡੀਜ਼ ਕੋਲ ਵੀ ਹੈ, ਮੇਰੇ ਕੋਲ ਵੀ ਹੈ, ਤੁਹਾਡੇ ਕੋਲ ਵੀ ਹੈ, ਸਾਰਿਆਂ ਕੋਲ ਹੈ ਮਨ।
ਮਨ ਨੂੰ ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ ਗੁਰੂ ਦੇ ਗਿਆਨ ਰੂਪੀ ਰੇਤੇ ਦੇ ਨਾਲ ਮਾਂਜਣਾ ਹੈ, ਫਿਰ ਮਨ ਨਿਰਮਲ ਹੋਏਗਾ। ਕਿਉਂਕਿ ਮਨ ਗੰਦਾ ਨਾ, ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ। ਬੋਲੋ, ਕਾਲਾ ਹੋਹਾ ਸਿਆਹੋ। ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਨ ਪਾਹੋ। ਸੱਜਣਾ, ਭੰਮੇ ਤੀਰਥਾਂ ਦੇ ਪਾਣੀ ਦੇ ਨਾਲ ਇਹਨੂੰ 100 ਵਾਰੀ ਧੋ ਲਈ, ਜਿਵੇਂ ਕੋਹਲੂ ਵਾਲੀ ਲੀਰ 100 ਵਾਰੀ ਧੋ ਲਈਏ ਉਹ ਉਜਲੀ ਨਹੀਂ ਹੁੰਦੀ, ਇਸੇ ਤਰ੍ਹਾਂ ਸਾਡਾ ਮਨ ਹੈ ਜਿਹੜਾ ਉਹ ਉਜਲਾ ਨਹੀਂ ਹੋਏਗਾ ਗੁਰੂ ਦੇ ਗਿਆਨ ਤੋਂ ਬਗੈਰ। ਆਖੋ ਸਤਿਨਾਮ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ, ਉਤਰ ਸੋ ਖੇਹ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ। ਭਰੀ ਤੇ ਮਤ ਹੋਈ ਹੈ ਨਾ ਪਾਪਾਂ ਦੇ ਨਾਲ, ਪਰ ਇਹ ਤਨ ਨੂੰ ਮਾਂਜਣ ਤੁਰ ਪਿਆ, ਇਹ ਤਨ ਨੂੰ ਸਵਾਰਨ ਵਾਸਤੇ ਤੁਰ ਪਿਆ। ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ, ਤੇਰਾ ਮਨ ਕੰਚਨ ਵਰਗਾ ਹੋ ਜੇ, ਤੇਰਾ ਮਨ ਸਿਉਣੇ ਵਰਗਾ ਹੋ ਜੇ। ਜਿਵੇਂ ਸਿਉਣਾ ਸੁੱਧ ਹੁੰਦਾ, ਉਹਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ। ਮਨ ਕੰਚਨ ਵਾਂਗ ਹੋਣਾ ਸੀ। ਮਾਫ ਕਰਿਓ, ਅਸੀਂ ਤੇ ਗੁਰੂ ਘਰਾਂ ਤੇ ਸਿਉਣਾ ਚੜਾਉਣ ਵਾਸਤੇ, ਗੁਰੂ ਘਰਾਂ ਨੂੰ ਸਿਉਣੇ ਦੇ ਵਿੱਚ ਮੜਨ ਵਾਸਤੇ ਤੁਰ ਪਏ। ਨਹੀਂ, ਮਨ ਕੰਚਨ ਵਰਗਾ ਹੁੰਦਾ ਸਾਡਾ, ਮਨ ਸੁੱਧ ਹੁੰਦਾ ਸਾਡਾ। ਅਸੀਂ ਤੇ ਤਨ ਨੂੰ, ਸਰੀਰ ਨੂੰ ਮੰਜਣ ਤੁਰ ਪਏ। ਵਿਵੇਕੀਆਂ ਦੀ ਸੰਗਤ ਕਰਨ ਦਾ ਕੁਝ ਮੌਕਾ ਮਿਲਿਆ ਹੈ। ਵਿਵੇਕੀ ਲੋਕ, ਟਕਸਾਲੀ ਲੋਕ, ਆਪਣੇ ਆਪ ਨੂੰ ਗਿਆਨੀ ਕਹਾਉਣ ਵਾਲੇ, ਉਹ ਪਤਾ ਕੀ ਕਰਦੇ ਨੇ? ਕਿਉਂਕਿ ਮੈਂ ਵੀ ਥੋੜ੍ਹਾ ਜਿਹਾ ਸਮਾਂ ਰਿਹਾ ਇਹਨਾਂ 'ਚ। ਉਹ ਕੀ ਕਰਦੇ ਨੇ? ਲੱਤਾਂ ਰੇਤੇ ਦੇ ਨਾਲ ਮਾਂਜਦੇ ਨੇ, ਬਾਹਾਂ ਜਿਹੜੀਆਂ ਉਹ ਵੀ ਰੇਤੇ ਦੇ ਨਾਲ ਮਾਂਜਦੇ ਨੇ, ਅਤੇ ਜੇ ਪਾਣੀ ਪੀਣਾ ਟੂਟੀ ਨੂੰ ਉਹ ਵੀ ਰੇਤੇ ਦੇ ਨਾਲ ਮਾਂਜਦੇ ਨੇ। ਮਤਲਬ ਪੂਰੀ ਸੁੱਚਮ ਰੱਖਦੇ ਨੇ ਆਪਣੇ ਆਪ ਨੂੰ, ਵੀ ਅਸੀਂ ਸੁੱਚਮ ਰੱਖਦੇ ਹਾਂ, ਅਸੀਂ ਬੜੇ ਵਿਵੇਕੀ ਹਾਂ, ਬੜੇ ਗਿਆਨਵਾਨ ਹਾਂ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਦੱਸਿਆ ਵੀ ਸੱਜਣਾ, ਇਹ ਤੇ ਬਾਹਰਲੀ ਸੁੱਚਮ ਹੈ, ਸੁੱਚਮ ਰੱਖਣੀ ਹੈ ਤੇ ਅੰਦਰਲੀ ਰੱਖ।
ਕਾਇਆ ਮਾਂਜਸ, ਬੋਲੋ ਨਾ, ਕੌਣ ਗੁਣਾ। ਉਹ ਕਹਿੰਦੇ ਤੇਰੇ ਅੰਦਰ ਇਹੋ ਜਿਹਾ ਕੋਈ ਵੱਖਰਾ ਗਿਆਨ ਕਿਹੜਾ ਪੈਦਾ ਹੋ ਗਿਆ ਜਿਹਦੇ ਕਰਕੇ ਤੂੰ ਰੇਤੇ ਦੇ ਨਾਲ ਸਰੀਰ ਨੂੰ ਮਾਂਜਦਾ ਫਿਰਦਾ ਹੈ। ਕਾਇਆ ਮਾਂਜਸ ਕੌਣ ਗੁਣਾ, ਜੋ ਘਟ ਭੀਤਰ ਹੈ ਮਲਣਾ। ਅੰਦਰੋਂ ਗੰਦਾ ਹੋਇਆ ਨਾ, ਜੇ ਮਾਂਜਣਾ ਤੇ ਅੰਦਰੋਂ ਮਾਂਜ, ਸਾਫ਼ ਕਰਨਾ ਆਪਣੇ ਆਪ ਨੂੰ ਅੰਦਰੋਂ ਕਰ। ਲੋਕੀ 68 ਤੀਰਥ ਨਹਾਈ, ਕੌਰਾਪਨ ਕੋ ਨਾ ਜਾਈ। ਸਤਿਗੁਰੂ ਜੀ ਕਹਿੰਦੇ ਲੋਕੀ 68 ਤੀਰਥਾਂ ਤੇ ਇਸ਼ਨਾਨ ਕਰਦੇ ਨੇ, ਗੰਗਾ ਤੇ ਇਸ਼ਨਾਨ ਕਰਦੇ ਨੇ, ਤੇ ਸਾਡੇ ਵਾਲੇ ਸਿੱਖ ਸਰੋਵਰਾਂ 'ਤੇ ਇਸ਼ਨਾਨ ਕਰਦੇ ਨੇ। ਮਾਫ ਕਰਿਓ, ਕੜੱਤਣ ਫੇਰ ਨਹੀਂ ਜਾਂਦੀ। ਆਖੋ ਸਤਨਾਮ। ਆਈਆਂ ਨਾ, ਜ਼ਹਿਰ ਫੇਰ ਨਹੀਂ ਜਾਂਦੀ ਸਾਡੇ 'ਚ। ਨਿਰਮਲਤਾ ਪਵਿੱਤਰਤਾ ਸਾਡੇ ਅੰਦਰ ਫੇਰ ਨਹੀਂ ਆਉਂਦੀ, ਜੈਲਸ ਈਰਖਾ ਸਾਡੇ ਅੰਦਰ ਫੇਰ ਨਹੀਂ ਜਾਂਦੀ। ਬੜੀ ਗੱਲ ਤੀਰਥ ਇਸ਼ਨਾਨ ਕੀਤਾ, ਬੜਿਆਂ ਨੂੰ ਕਰਾਇਆ, ਬੜੀ ਬਾਣੀ ਪੜ੍ਹੀ, ਬੜਾ ਉਪਦੇਸ਼ ਲਿਆ, ਦੁਨੀਆ ਦੇ ਵਿੱਚ ਬੜੇ ਚੰਗੇ ਬਣ ਕੇ ਵਿਚਰ ਰਹੇ ਹਾਂ, ਪਰ ਮਾਫ ਕਰਿਓ ਅੰਦਰੋਂ ਅਸੀਂ ਹਜੇ ਚੰਗੇ ਨਹੀਂ ਹੋਏ। ਜਦੋਂ ਅੰਦਰੋਂ ਚੰਗੇ ਹੋ ਗਏ ਨਾ, ਉਹਦੇ ਫਿਰ ਗੁਰੂ ਨੂੰ ਭਾ ਜਾਵਾਂਗੇ। ਕਾਇਆ ਮਾਂਜਸ ਕੌਣ ਗੁਣਾ, ਜੋ ਘਟ ਭੀਤਰ ਹੈ ਮਲਣਾ। ਗੰਦਾ ਤੇ ਅੰਦਰੋਂ ਆਨਾ। ਗੁਰੂ ਬਾਬਾ ਜੀ ਕਹਿੰਦੇ ਜਿਹੜਾ ਮਨ ਗੰਦਾ ਹੋਇਆ ਵੈ, ਮਨ ਮੈਲਾ ਹੋਇਆ ਵੈ, ਇਹ ਗੁਰੂ ਦੇ ਗਿਆਨ ਦੇ ਨਾਲ ਨਿਰਮਲ ਹੋਏਗਾ ਪਿਆਰੇ। ਪਰ ਜਿੰਨਾ ਵੀ ਅਸੀਂ ਜਪ ਤਪ ਕਰਦੇ ਹਾਂ, ਜਿੰਨੀ ਅਸੀਂ ਬਾਣੀ ਪੜ੍ਹਦੇ ਹਾਂ, ਜਿੰਨਾ ਅਸੀਂ ਸੇਵਾ ਸਿਮਰਨ ਕਰਦੇ ਹਾਂ, ਉਦੋਂ ਦੁੱਗਣਾ ਬੋਝ ਹੈ ਜਿਹੜਾ ਅਸੀਂ ਬੋਲੋ ਘਮੰਡ ਦਾ, ਹੰਕਾਰ ਦਾ ਸਿਰ ਤੇ ਚੁੱਕੀ ਫਿਰਦੇ ਹਾਂ ਕਿ ਨਹੀਂ? ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਗੁਮਾਨ ਆ ਨਾ ਪਿਆਰਿਓ, ਮੈਂ ਬਹੁਤ ਬਾਣੀ ਪੜ੍ਹਦਾ, ਮੈਂ ਬਹੁਤ ਸਿਮਰਨ ਕਰਦਾ, ਮੈਂ ਬਹੁਤ ਜਲਦੀ ਉੱਠਦਾ, ਮੈਂ ਨੇਮ ਦੇ ਮੁਤਾਬਕ ਗੁਰਦੁਆਰੇ, ਮੰਦਰ, ਮਸੀਤ ਆਦਿਕ ਜਾਂਦਾ, ਮੈਂ ਬੜੀ ਸੇਵਾ ਕਰਦਾ, ਬੜੀ ਨਿਮਰਤਾ ਰੱਖਦਾ। ਸਤਿਗੁਰੂ ਜੀ ਕਹਿੰਦੇ ਗੁਮਾਨ ਹੈ, ਗੁਮਾਨ ਹੈ। ਇਹ ਤੇ ਬੋਝ ਤੇਰਾ ਵੱਧ ਰਿਹਾ, ਬੋਝ ਘਟ ਨਹੀਂ ਰਿਹਾ, ਤੇਰੀ ਅੰਦਰ ਗੁਮਾਨ ਪੈਦਾ ਹੋ ਰਿਹਾ ਹੈ।
ਸੱਚ ਜਾਣਿਓ ਗੁਰੂ ਪਿਆਰ ਵਾਲਿਓ, ਅਸੀਂ ਗੁਰਬਾਣੀ ਨੂੰ ਪੜ੍ਹਿਆ ਤੇ ਗੁਰਬਾਣੀ ਨੂੰ ਸਮਝਿਆ ਨਹੀਂ ਹੈ। ਜਿੱਦੇ ਅਸੀਂ ਗੁਰਬਾਣੀ ਨੂੰ ਸਮਝ ਲਿਆ, ਉਹਦੇ ਫਿਰ ਨਿੱਕੀ ਨਿੱਕੀ ਗੱਲ ਤੇ ਅਸੀਂ ਹੰਕਾਰ ਨਹੀਂ ਕਰਾਂਗੇ, ਅਸੀਂ ਮਾਨ ਨਹੀਂ ਕਰਾਂਗੇ। ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਜੋਗੀ ਆਇਆ ਸੀ ਨਾ ਸ਼ਾਂਤੀ ਦਾਸ। ਸ਼ਾਂਤੀ ਦਾਸ ਜੋਗੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕੋਲ ਆ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਬੈਠਿਆ ਤੇ ਗੁਰੂ ਪਾਤਸ਼ਾਹ ਜੀ ਨੇ ਬੜਾ ਸਤਿਕਾਰ ਕੀਤਾ ਵੀ ਜੋਗੀ ਹੈ। ਪਰ ਨਾਂ ਦਾ ਸ਼ਾਂਤੀ ਦਾਸ ਸੀਗਾ, ਪਰ ਅੰਦਰੋਂ ਹੰਕਾਰ ਦੇ ਨਾਲ, ਘਮੰਡ ਦੇ ਨਾਲ ਭਰਿਆ ਹੋਇਆ ਸੀ ਪਿਆਰਿਓ। ਸੱਚ ਜਾਣਿਓ ਗੁਰੂ ਪਿਆਰ ਵਾਲਿਓ, ਗੁਰੂ ਪਾਤਸ਼ਾਹ ਜੀ ਦੇ ਜਦ ਕੋਲ ਆ ਕੇ ਬੈਠਿਆ ਤੇ ਬਹੁਤ ਵੱਡੀਆਂ ਵੱਡੀਆਂ ਇਹਦੀਆਂ ਜਟਾਂ ਸਨ, ਤਨ ਤੇ ਸਰੀਰ ਤੇ ਸਵਾਹ ਮਲੀ ਹੋਈ ਸੀ। ਬਹੁਤ ਸਾਰੀਆਂ ਮਾਲਾਵਾਂ ਜਿਹੜੀਆਂ ਭਾਵ ਮਾਲਾ ਗਲ ਦੇ ਵਿੱਚ, ਹੱਥਾਂ ਦੇ ਵਿੱਚ ਪਾਈਆਂ ਹੋਈਆਂ ਸੀ। ਲਿਬਾਸ ਤੋਂ, ਚਿਹਰੇ ਤੋਂ ਜੋਗੀ ਲੱਗਦਾ ਸੀ, ਪਰ ਅੰਦਰੋਂ ਜੋਗੀ ਨਹੀਂ ਸੀ। ਜੋਗੀ ਦਾ ਅਰਥ ਹੁੰਦਾ ਜਿਹੜਾ ਬੋਲੋ ਜੋਗ ਹੋ ਗਿਆ ਪ੍ਰਮਾਤਮਾ ਦੇ। ਬੱਚੇ ਦਾ ਵਿਆਹ ਅਸੀਂ ਉਦੋਂ ਕਰਦੇ ਹਾਂ ਜਦੋਂ ਉਹ ਵਿਆਹੁਣ ਦੇ ਬੋਲੋ ਜੋਗ ਹੋ ਜਾਂਦਾ ਹੈ। ਸਰਕਾਰਾਂ ਨੌਕਰੀਆਂ ਉਦੋਂ ਦਿੰਦੀਆਂ ਨੇ ਜਦੋਂ ਕੋਈ ਨੌਕਰੀ ਦੇ ਯੋਗ ਹੁੰਦਾ ਹੈ। ਕਿਸੇ ਦੀ ਪੜ੍ਹਾਈ ਕੀਤੀ ਹੈ, ਕੋਈ ਇੰਜੀਨੀਅਰ ਹੈ। ਸੱਚ ਜਾਣਿਓ, ਜ਼ਿਆਦਾ ਜਿਹੜਾ ਯੋਗ ਹੋ ਜਾਂਦਾ ਹੈ, ਨੰਬਰ 2 ਜਿਹੜਾ ਜੁੜ ਜਾਂਦਾ ਹੈ, ਉਹਨੂੰ ਜੋਗੀ ਕਿਹਾ ਹੈ। ਬ੍ਰਾਹਮਣ ਦਾ ਅਰਥ ਜਿਹੜਾ ਬ੍ਰਹਮ ਦੇ ਵਿੱਚ, ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ, ਉਹਨੂੰ ਬ੍ਰਾਹਮਣ ਕਹਿੰਦੇ ਨੇ। ਜਿਹੜਾ ਵਿੱਦਿਆ ਦਾ ਧਨੀ, ਗਿਆਨ ਦਾ ਧਨੀ ਹੋ ਜਾਂਦਾ, ਉਹਨੂੰ ਪੰਡਤ ਕਹਿੰਦੇ ਨੇ। ਤੇ ਜਿਹੜਾ ਜੁੜ ਗਿਆ ਉਹਨੂੰ ਜੋਗੀ ਕਹਿੰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਗੱਲੀ ਜੋਗ ਨਾ ਹੋਈ, ਗੱਲਾਂ ਦੇ ਨਾਲ ਜੋਗੀ ਨਹੀਂ ਬਣਿਆ ਜਾਂਦਾ। ਗੁਰੂ ਪਾਤਸ਼ਾਹ ਜੀ ਦੇ ਕੋਲ ਆ ਕੇ ਬੈਠਿਆ, ਕਿਉਂਕਿ ਇਹਨੂੰ ਆਪਣੇ ਆਪ ਦਾ ਬੜਾ ਮਾਣ ਸੀ ਨਾ ਵੀ ਮੈਂ ਜੋਗੀ ਹਾਂ, ਮੇਰੇ ਕੋਲ ਰਿੱਧੀਆਂ ਸਿੱਧੀਆਂ ਨੇ, ਬੜੀ ਤਾਕਤ ਹੈ ਮੇਰੇ ਕੋਲ।
ਤੇ ਭਾਈ ਸੁਥਰਾ ਜੀ ਧੰਨ ਗੁਰੂ ਪਾਤਸ਼ਾਹ ਜੀ ਦੇ ਸੀਸ ਦੇ ਉੱਪਰ ਚੌਰ ਝੁਲਾਉਣ ਦੀ ਸੇਵਾ ਕਰਦੇ ਨੇ। ਜਦ ਚੌਰ ਸਾਹਿਬ ਝੁਲਾਉਣ ਦੀ ਸੇਵਾ ਕਰਦੇ ਨੇ, ਵੇਖਿਆ ਭਾਈ ਸੁਥਰਾ ਜੀ ਨੇ ਵੀ ਨਾਂ ਤੇ ਬੜਾ ਸੋਹਣਾ ਹੈ, ਸ਼ਾਂਤੀ ਦਾਸ। ਮੈਂ ਵੇਖਦਾ ਹੁੰਦਾ ਕਈਆਂ ਨੇ ਨਾਈਂ ਬੜੇ ਅੱਛੇ ਰਖਾਏ ਹੁੰਦੇ ਨੇ, ਨਾਂ ਰਖਾਇਆ ਹੁੰਦਾ ਸੁੰਦਰ, ਪਰ ਅੰਦਰ ਸੁੰਦਰਤਾ ਨਹੀਂ ਹੁੰਦੀ, ਇਕੱਲੀ ਬਾਹਰੀ ਸੁੰਦਰਤਾ ਹੁੰਦੀ। ਨਾਂ ਬੜੇ ਸੋਹਣੇ ਰੱਖੇ ਹੁੰਦੇ ਨੇ, ਪਰ ਅੰਦਰੋਂ ਸੋਹਣੇ ਨਹੀਂ ਹੁੰਦੇ। ਹੁਣ ਸ਼ਾਂਤੀ ਦਾਸ ਨੇ ਨਾਂ ਤੇ ਬੜਾ ਸੋਹਣਾ ਰੱਖਿਆ, ਤੇ ਭਾਈ ਸੁਥਰਾ ਜੀ ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ, ਜੇ ਤੁਹਾਡਾ ਹੁਕਮ ਹੋਵੇ, ਤੁਹਾਡੀ ਰਜ਼ਾ ਹੋਵੇ, ਮੈਂ ਕੁਝ ਇਹਦੇ ਟੈਸਟ ਲੈ ਲਾਂ। ਕੌਣ ਕਹਿੰਦਾ ਜੀ? ਭਾਈ ਸੁਥਰਾ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਜੇ ਹੁਕਮ ਹੋਵੇ ਤੁਹਾਡਾ, ਇਹਦੇ ਕੁਝ ਮੈਂ ਟੈਸਟ ਲੈ ਲਵਾਂ। ਸਤਿਗੁਰੂ ਕਹਿੰਦੇ, ਜਾਣ ਦੇ ਸੁਥਰਿਆ, ਆਪਾਂ ਕੀ ਲੈਣਾ? ਕਹਿੰਦਾ, ਨਹੀਂ ਸਤਿਗੁਰੂ, ਹੁਕਮ ਕਰੋ। ਹੁਣ ਭਾਈ ਸੁਥਰਾ ਜੀ ਇਹਦੇ ਟੈਸਟ ਲੈਣ ਵਾਸਤੇ ਤਿਆਰ ਹੋਏ, ਕੋਲ ਜਾ ਕੇ ਬੈਠ ਗਏ। ਭਾਈ ਸੁਥਰਾ ਜੀ ਨੇੜੇ ਨੇੜੇ ਹੋਈ ਗਏ ਤੇ ਸੱਚ ਜਾਣਿਓ ਇੰਨਾ ਨੇੜੇ ਹੋ ਗਏ ਇਹਦੇ ਕਿ ਇਹਦੇ ਤਨ ਤੇ ਚੁੰਡੀ ਵੱਢੀ, ਤੇ ਚੁੰਡੀ ਵੱਢ ਕੇ ਪੁੱਛਦੇ ਨੇ, ਜੋਗੀ ਜੀ ਕਿਆ ਹਾਲ ਹੈ ਤੁਹਾਡਾ? ਆਖੋ ਸਤਨਾਮ। ਕਹਿੰਦਾ, ਕਿੰਨੇ ਕੁ ਵਾਰੀ ਪੁੱਛੋਗੇ, ਠੀਕ ਤੇ ਹੈ। ਤੇ ਭਾਈ ਸੁਥਰਾ ਜੀ ਫਿਰ ਦੂਜੀ ਚੁੰਡੀ ਵੱਢ ਕੇ ਕਹਿੰਦੇ ਨੇ, ਇਹ ਤਨ ਤੇ ਕੀ ਲਾਇਆ? ਕਹਿੰਦਾ, ਰਾਖ। ਚਲੋ ਫਿਰ ਸਮਾਂ ਮਿਲਿਆ, ਭਾਈ ਸੁਥਰਾ ਜੀ ਨੇ ਚੁੰਡੀ ਵੱਢੀ ਤੇ ਚੁੰਡੀ ਵੱਢ ਕੇ ਪੁੱਛਿਆ, ਜੀ ਇਹ ਰਾਖ ਲਾਈ ਕਾਹਦੀ ਆ? ਗਾਂ ਦੇ ਗੋਹੇ ਦੀ ਲਾਈ ਹੈ ਕਿ ਮੈਂਸ ਦੇ ਗੋਹੇ ਦੀ ਲਾਈ ਹੈ? ਬਸ ਇੰਨੀ ਗੱਲ ਕਹਿਣ ਦੀ ਦੇਰ ਸੀ ਗੁਰਮੁਖੋ, ਅੰਦਰੋਂ ਜਵਾਲਾ ਫਟ ਗਈ, ਅੰਦਰ ਗੁੱਸਾ ਜਿਹੜਾ ਇੰਨਾ ਵੱਧ ਗਿਆ ਤੇ ਚੱਕਿਆ ਚਮਟਾ ਭਾਈ ਸੁਥਰੇ ਦੇ ਬੋਲੋ ਮਗਰ ਮਗਰ ਦੌੜਦਾ। ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਬਹਿ ਜਾ ਸੁਥਰਿਆ। ਤੇ ਭਾਈ ਸੁਥਰਾ ਕਹਿੰਦਾ, ਉਹ ਗੁਰੂ ਪਾਤਸ਼ਾਹ ਮੈਂ ਤੇ ਬਹਿ ਜਾਊਂਗਾ, ਪਹਿਲਾਂ ਆਪਣੇ ਸ਼ਾਂਤੀ ਦਾਸ ਲਾਡਲੇ ਨੂੰ ਬਹਾ। ਆਖੋ ਸਤਨਾਮ। ਕਹਿੰਦਾ ਇਹਨੂੰ ਤੇ ਬਹਾ ਲਓ ਪਹਿਲਾਂ, ਜਿਹੜਾ ਕਹਿੰਦਾ ਸੀ ਮੈਂ ਸ਼ਾਂਤੀ ਦਾਸ ਹਾਂ। ਕਹਿਣ ਤੋਂ ਭਾਵ ਇਹ ਹੈ ਗੁਰਮੁਖੋ ਵੀ ਬਚਨ ਕਮਾਉਣ ਦੇ ਨਾਲ ਅਸਲ ਗੱਲ ਬਣਦੀ ਹੈ, ਇਕੱਲਾ ਕੋਈ ਲਿਬਾਸ ਪਹਿਰਾਵੇ ਬਣਾਉਣ ਦੇ ਨਾਲ ਗੱਲ ਨਹੀਂ ਬਣਦੀ। ਬਚਨ ਕਮਾਵਾਂਗੇ ਨਾ, ਫਿਰ ਗੱਲ ਬਣੇਗੀ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰਿਆ ਰੇ।
ਮੈਂ ਗੱਲ ਕਰਦਾ ਸੀ, ਸੇਵਕ ਦੇ ਕੁਝ ਨਿਯਮ ਨੇ, ਕੁਝ ਮਰਜ਼ਾਦਾ ਹੈ, ਸਿੱਖ ਦੀ ਮਰਜ਼ਾਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਜੇ ਮਰਜ਼ਾਦਾ 'ਚ ਚੱਲੇਗਾ ਫਿਰ ਤੇਰੀ ਸਾਰੀ ਜ਼ਿੰਮੇਵਾਰੀ ਬੋਲੋ ਮੈਂ ਚੱਕ ਲਾਂਗਾ। ਆਖੋ ਸਤਨਾਮ। ਸਤਿਗੁਰੂ ਸਿੱਖ ਕੇ ਬੋਲੋ ਨਾ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਲੋਕ ਪਰਲੋਕ ਸਤਿਗੁਰੂ ਕਹਿੰਦੇ ਮੈਂ ਤੇਰਾ ਸਵਾਰ ਦੇਵਾਂਗਾ, ਪਰ ਇੱਕ ਕੰਮ ਕਰ, ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੈ ਸਭ ਜਗ, ਬੋਲੋ ਨਾ, ਤੇਰਾ ਹੋਏ ਕਿਤੇ ਗੁਰੂ ਦਾ ਬਣ। ਗੁਰੂ ਦੇ ਨਿਯਮਾਂ ਦੇ ਮੁਤਾਬਕ ਚੱਲ, ਗੁਰੂ ਦੀ ਮਰਜ਼ਾਦਾ ਦੇ ਮੁਤਾਬਕ ਚੱਲ। ਮਾਫ ਕਰਿਓ, ਅਸੀਂ ਤੇ ਗੁਰੂ ਦੀ ਮਰਜ਼ਾਦਾ ਦੇ ਮੁਤਾਬਕ ਚੱਲਣਾ ਕੀ ਸੀ, ਅਸੀਂ ਤੇ ਗੁਰੂ ਨਾਨਕ ਦੇ ਘਰ ਦੀ ਮਰਜ਼ਾਦਾ ਵੀ ਵਿਗਾੜ ਕੇ ਰੱਖ ਦਿੱਤੀ ਹੈ। ਅਸੀਂ ਆਪਣੇ ਘਮੰਡ, ਆਪਣੇ ਹੰਕਾਰ, ਆਪਣੇ ਵੱਡਾਪਨ, ਆਪਣੇ ਚੌਧਰ ਦੇ ਨਸ਼ੇ ਦੇ ਵਿੱਚ ਸੱਚ ਜਾਣਿਓ ਗੁਰੂ ਨਾਨਕ ਦੇ ਘਰ ਦੀ ਮਰਜ਼ਾਦਾ ਵੀ ਵਿਗਾੜ ਕੇ ਰੱਖ ਦਿੱਤੀ ਹੈ। ਗੁਰੂ ਘਰਾਂ ਨੂੰ ਵੀ ਅਸੀਂ ਪੈਲਸ ਦਾ ਰੂਪ ਦੇ ਦਿੱਤਾ ਹੈ। ਖੜ੍ਹ ਕੇ ਖਾਣਾ ਖਾਣਾ ਕੋਈ ਇਹ ਬੰਦੇ ਦਾ ਕੰਮ ਨਹੀਂ ਸੀ, ਬੰਦੇ ਦਾ ਕੰਮ ਸੀ ਚੌਂਕੜਾ ਮਾਰ ਕੇ ਬਹਿ ਕੇ ਝੁੱਕ ਕੇ ਪ੍ਰਸ਼ਾਦਾ ਛਕਣਾ। ਮਾਫ ਕਰਿਓ, ਅਸੀਂ ਤੇ ਗੁਰੂ ਘਰਾਂ ਨੂੰ ਵੀ, ਘਰਾਂ 'ਚ ਵੀ ਅਸੀਂ ਤੇ ਖੜ੍ਹ ਕੇ ਖਾਣ ਲੱਗ ਗਏ। ਨਾ ਜੁੱਤੀ ਲਾਹੁਣ ਦਾ ਖਿਆਲ, ਨਾ ਸਿਰ ਢੱਕਣ ਦਾ ਖਿਆਲ। ਸਾਡੇ ਗੁਰੂ ਸਾਹਿਬਾਨਾਂ ਨੇ ਪੰਗਤ ਤੇ ਸੰਗਤ ਦਾ ਹੁਕਮ ਕੀਤਾ ਸੀ ਵੀ ਸੰਗਤ ਦੇ ਵਿੱਚ ਰਹਿਣਾ ਹੈ, ਪੰਗਤ ਦੇ ਵਿੱਚ ਬਹਿਣਾ ਹੈ। ਤੇ ਅਸੀਂ ਤੇ ਗੁਰੂ ਨਾਨਕ ਦੇ ਘਰ ਨੂੰ ਵੀ, ਗੁਰੂ ਨਾਨਕ ਦੇ ਘਰ ਦੀ ਮਰਜ਼ਾਦਾ ਨੂੰ ਵੀ ਤੋੜ ਕੇ ਰੱਖ ਦਿੱਤਾ ਹੈ। ਸੱਚ ਜਾਣਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਜਿੰਨਾ ਚਿਰ ਗੁਮਾਨ ਹੰਕਾਰ ਦੀ ਪੰਡ ਲੈ ਕੇ ਘੁੰਮਦਾ ਰਹੇਗਾ ਨਾ, ਓਨਾ ਚਿਰ ਤੈਨੂੰ ਗੁਰੂ ਦੇ ਨਾਮ ਦੀ ਪ੍ਰਾਪਤੀ ਨਹੀਂ ਹੋਏਗੀ। ਮੈਂ ਸ਼ੁਰੂਆਤ ਦੇ ਵਿੱਚ ਬੇਨਤੀ ਕੀਤੀ ਸੀ ਵੀ ਬੰਦਾ ਉਦੋਂ ਮਰਦਾ ਹੈ, ਉਦੋਂ ਡੁੱਬਦਾ ਹੈ, ਜਦੋਂ ਬੰਦਾ ਆਪਣੇ ਹੰਕਾਰ ਦੇ ਨਾਲ ਬੋਝਲ ਹੋ ਜਾਂਦਾ ਹੈ।
ਜਦੋਂ ਹੰਕਾਰ ਦੇ ਨਾਲ ਲੈਸ ਹੋ ਜਾਂਦਾ ਹੈ। ਬੰਦਾ ਮਰਦਾ ਨਹੀਂ, ਬੰਦੇ ਨੂੰ ਬੰਦੇ ਦਾ ਹੰਕਾਰ ਮਾਰਦਾ, ਈਗੋ ਮਾਰਦੀ ਹੈ। ਸੱਚ ਜਾਣਿਓ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਰਦਾ ਸਭ ਕੁਛ ਹੈ, ਤੀਰਥ ਬਰਤ ਅਰ ਧਨ ਕਰ ਮਨ ਮੈਂ ਧਰੈ, ਗੁਮਾਨ ਨਾਨਕ ਨਿਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਮੈਂ ਬਾਣੀ ਬਹੁਤ ਪੜ੍ਹਦਾ, ਮੈਂ ਸੇਵਾ ਬਹੁਤ ਕਰਦਾ, ਮੈਂ ਨਿਤਨੇਮ ਬਹੁਤ ਕਰਦਾ, ਮੈਂ ਨੇਮ ਦੇ ਨਾਲ ਗੁਰੂ ਘਰ ਜਾਂਦਾ। ਹੰਕਾਰ ਹੈ, ਘਮੰਡ ਹੈ। ਤੇ ਕਈਆਂ ਨੂੰ ਆਪਣੇ ਰੰਗ ਰੂਪ ਦਾ, ਆਪਣੀ ਵਿੱਦਿਆ ਦਾ, ਆਪਣੀ ਕਲਾ ਦਾ ਮਾਣ ਹੈ। ਉਹ ਕਹਿੰਦੇ ਹੋਇਆ ਕਿ ਚਾਰ ਪੰਜ ਭੇਡਾਂ ਕਹਿੰਦੇ ਤੁਰੀਆਂ ਜਾਂਦੀਆਂ ਸੀ। ਸੁਣਿਓ, ਚਾਰ ਪੰਜ ਭੇਡਾਂ ਤੁਰੀਆਂ ਜਾਂਦੀਆਂ ਸੀ। ਇੱਕ ਭੇਡ ਦੂਜੇ ਨੂੰ ਮੋਢਾ ਮਾਰ ਕੇ ਕਹਿੰਦੀ, ਭੈਣੇ ਪਰੀਆਂ ਕਿਹੋ ਜਿਹੀਆਂ ਹੁੰਦੀਆਂ ਨੇ? ਤੇ ਦੂਜੀ ਕਹਿੰਦੀ, ਲੈ ਤੈਨੂੰ ਨਹੀਂ ਪਤਾ, ਲੋਕੀ ਤੇ ਆਪਣੇ ਤੇ ਸ਼ੱਕ ਕਰਦੇ ਨੇ। ਆਖੋ ਸਤਨਾਮ। ਤੈਨੂੰ ਪਤਾ ਨਹੀਂ ਲੋਕੀ ਤੇ ਆਪਣੇ ਤੇ ਸ਼ੱਕ ਕਰਦੇ ਪਏ ਨੇ। ਨਹੀਂ, ਆਪਣੇ ਆਪ ਦੇ ਅੰਦਰ ਗੁਮਾਨ ਹੀ ਇੰਨਾ ਹੈ ਵੀ ਅਸੀਂ ਆ ਸਾਰਾ ਕੁਝ, ਮੈਂ ਹੀ ਬਾਣੀ ਪੜ੍ਹਦਾ, ਮੈਂ ਹੀ ਨਿਤਨੇਮੀ ਹਾਂ, ਮੈਂ ਹੀ ਸੇਵਾਦਾਰ ਹਾਂ, ਮੇਰੇ ਸਿਰ ਤੇ ਹੀ ਇਹ ਸਾਰਾ ਢਾਂਚਾ ਚੱਲਦਾ ਪਿਆ। ਨਹੀਂ ਪਿਆਰਿਓ, ਗੁਰੂ ਉਠਾਉਣ ਵਾਲਾ ਹੈ, ਗੁਰੂ ਸੱਦਣ ਵਾਲਾ ਹੈ, ਗੁਰੂ ਬਾਣੀ ਦੇ ਨਾਲ ਜੋੜਨ ਵਾਲਾ ਹੈ, ਗੁਰੂ ਕਿਰਪਾ ਕਰਦਾ। ਸਾਡੇ ਵੱਸ ਦੀ ਬਾਤ ਨਹੀਂ ਹੈ। ਇੱਕ ਜਾਗਨ ਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਗੁਰੂ ਦੀ ਰਹਿਮਤ ਹੈ। ਸ਼੍ਰੋਮਣੀ ਭਗਤ ਭਗਤ ਕਬੀਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਅੱਜ ਦੇ ਸ਼ਲੋਕ ਦੇ ਵਿੱਚ ਬਖਸ਼ਿਸ਼ ਕਰਦਿਆਂ ਹੋਇਆਂ ਕਹਿੰਦੇ ਨੇ, ਕਹਿੰਦੇ ਕੰਮ ਤੇ ਹੈ ਬੜਾ ਔਖਾ ਏ, ਸੌਖਾ ਨਹੀਂ ਹੈ। ਇਸ ਦਲਦਲ ਦੇ ਵਿੱਚੋਂ ਨਿਕਲਣਾ, ਇਸ ਚਿੱਕੜ ਦੇ ਵਿੱਚੋਂ ਨਿਕਲਣਾ ਕੋਈ ਸੌਖੀ ਬਾਤ ਨਹੀਂ ਹੈ। ਕਬੀਰ ਚਤਰਾਈ ਅਤ ਘਣੀ, ਹਰ ਜਪ ਹਿਰਦੈ ਮਾਹੇ। ਔਖਾ ਹੈ ਕੰਮ। ਜੇ ਸਵਾਰ ਲਵੇ, ਹਿਰਦੇ ਦੇ ਵਿੱਚ ਪਰਮੇਸ਼ਰ ਦਾ ਨਾਮ ਟਿਕਾ ਲਵੇ, ਫਿਰ ਉਹਦੇ ਵਰਗੀ ਰੀਸ ਕੋਈ ਨਹੀਂ, ਫਿਰ ਤੇਰੇ ਵਰਗਾ ਦੁਨੀਆ ਦੇ ਵਿੱਚ ਹੈ ਹੀ ਕੋਈ ਨਹੀਂ। ਪਰ ਹੈ ਮੁਸ਼ਕਲ ਹੈ। ਮੁਸ਼ਕਲ ਕਿਉਂ ਹੈ? ਕਹਿੰਦੇ ਇਹ ਮੁਸ਼ਕਲ ਇੰਨਾ ਹੈ, ਸੂਰੀ ਉੱਪਰ ਖੇਲਣਾ।
ਜਿਵੇਂ ਸੂਲੀ ਤੇ ਚੜ੍ਹਨਾ ਨਾ, ਸੂਲੀ ਤੇ ਚੜ੍ਹਨਾ ਹਰ ਇੱਕ ਦੇ ਗੱਲ ਵੱਸ ਨਹੀਂ ਹੁੰਦਾ। ਸੱਚ ਦੇ ਰਸਤੇ ਤੇ ਤੁਰਨਾ, ਸੱਚ ਦੇ ਰਾਹ ਤੇ ਚੱਲਣਾ ਕੋਈ ਹਰ ਇੱਕ ਦੇ ਵੱਸ ਨਹੀਂ ਹੁੰਦਾ। ਪਰ ਇਸ ਤਰ੍ਹਾਂ ਗੁਰੂ ਦੇ ਦਰਸਾਏ ਮਾਰਗ ਤੇ ਚੱਲਣਾ ਇਹ ਵੀ ਹਰ ਇੱਕ ਦੇ ਵੱਸ ਦੇ ਵਿੱਚ ਨਹੀਂ ਹੁੰਦਾ। ਕਿਉਂ? ਇਹ ਗੁਰੂ ਨਾਨਕ ਦੇ ਘਰ ਦਾ ਰਸਤਾ ਐਸਾ ਪਿਆਰਿਓ। ਗੁਰੂ ਬਾਬਾ ਅਮਰਦਾਸ ਜੀ ਕਹਿੰਦੇ, ਖੰਨੇ ਹੋ ਤਿੱਖੀ ਵੱਲ ਹੋ ਨਿੱਕੀ। ਆਈਆਂ ਨਾ, ਖੰਨੇ ਹੋ ਤਿੱਖੀ, ਕਹਿੰਦੇ ਖੰਡੇ ਦੀ ਧਾਰ ਦੇ ਨਾਲੋਂ ਤਿੱਖੀ ਹੈ, ਸਿਰ ਦੇ ਵਾਲ ਦੇ ਨਾਲੋਂ ਇਹ ਬਰੀਕ ਹੈ ਰਸਤਾ। ਖੰਨਿਓ ਤਿੱਖੀ ਵਾਲੋ ਨਿੱਕੀ, ਏਤ ਮਾਰਗ ਜਾਣਾ। ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਬੜਾ ਕੁਝ ਸਹਿਣਾ ਪੈਂਦਾ ਹੈ। ਤੇ ਭਗਤ ਨਾਮਦੇਵ ਜੀ ਨੂੰ ਪੁੱਛ ਲਿਓ, ਭਗਤ ਨਾਮਦੇਵ ਜੀ ਕਹਿੰਦੇ ਅਸੀਂ ਇੱਦਾਂ ਥੋੜ੍ਹੀ ਭਗਤ ਬਣ ਗਏ, ਇਹ ਪੰਡੀਆਂ ਮੋਕੋ ਢੇੜ ਕਹਿਤਾ। ਕਹਿੰਦੇ ਸਾਨੂੰ ਢੇੜ ਕਹੇ ਤੋਂ ਬਿਨਾਂ ਨਹੀਂ ਬੁਲਾਉਂਦੇ ਸਨ, ਸਾਨੂੰ ਮੰਦਰਾਂ ਦੇ ਵਿੱਚ ਨਹੀਂ ਵੜਨ ਦਿੰਦੇ ਸਨ, ਸਾਨੂੰ ਆਰਤੀ ਨਹੀਂ ਕਰਨ ਦਿੰਦੇ ਸਨ, ਸਾਡੀਆਂ ਜਾਤਾਂ ਪਾਤਾਂ ਪਰਖਦੇ ਸਨ। ਪਰ ਉਹਦੇ ਸ਼ੁਕਰਗੁਜ਼ਾਰ ਹੈ ਭਗਵਾਨ ਦਾ, ਵਾਹਿਗੁਰੂ ਦਾ, ਜਿਹੜਾ ਇਹਨਾਂ ਦੇ ਮਗਰ ਲੱਗ ਕੇ ਸਾਨੂੰ ਪਿੱਠ ਨਹੀਂ ਦਿਖਾਈ। ਆਖੋ ਸਤਨਾਮ। ਪਰ ਇਹਨਾਂ ਨੇ ਕਸਰ ਕੋਈ ਨਹੀਂ ਛੱਡੀ, ਕਹਿੰਦੇ ਕਸਰ ਕੋਈ ਨਹੀਂ ਛੱਡੀ ਇਹਨਾਂ ਨੇ, ਪਰ ਉਹਨੇ ਸਾਨੂੰ ਗਲ ਦੇ ਨਾਲ ਲਾ ਲਿਆ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇਹ ਸੌਖਾ ਕੰਮ ਨਹੀਂ ਹੈ ਪਿਆਰਿਓ, ਸੂਲੀ ਦੇ ਉੱਪਰ ਚੜ੍ਹਨ ਦੇ ਤੁੱਲ ਹੈ ਸੱਚ ਦੇ ਰਸਤੇ ਤੇ ਚੱਲਣਾ। ਸੂਰੀ ਉੱਪਰ ਖੇਲਣਾ, ਗਿਰੈ ਤਾਂ ਠਾਹਰ ਨਾਹੀ। ਠਾਹਰ ਦਾ ਅਰਥ ਹੁੰਦਾ ਟਿਕਾਣਾ, ਥਾਂ, ਅਸਥਾਨ ਕਹਿ ਲਓ। ਜਿਹੜਾ ਇਸ ਰਸਤੇ ਨੂੰ ਪਾਰ ਕਰ ਜਾਂਦਾ ਹੈ, ਸੱਚ ਜਾਣਿਓ, ਉਹ ਫਿਰ ਸਦਾ ਦੇ ਲਈ ਪਰਮ ਪਦਵੀ ਨੂੰ ਪਾ ਲੈਂਦਾ, ਪ੍ਰਾਪਤ ਕਰ ਲੈਂਦਾ। ਧਰੂ ਜੀ ਨੂੰ ਬੜਾ ਡਰਾਇਆ ਸੀਗਾ ਨਾਰਦ ਨੇ। ਉਹ ਕਹਿੰਦੇ ਤੇਰੀ ਛੋਟੀ ਜਿਹੀ ਉਮਰ ਹੈ, ਛੋਟੀ ਜਿਹੀ ਉਮਰ 'ਚ ਹੀ ਤੈਨੂੰ ਬੈਰਾਗ ਲੱਗ ਗਿਆ, ਹਜੇ ਦੁੱਧ ਵਾਲੇ ਤੇਰੇ ਦੰਦ ਟੁੱਟੇ ਨਹੀਂ, ਤੂੰ ਜੰਗਲਾਂ ਦੇ ਵਿੱਚ ਭਗਤੀ ਕਰਨ ਵਾਸਤੇ ਚੱਲ ਪਿਆ। ਨਾਰਦ ਜੀ ਕਹਿੰਦੇ ਜਾ ਘਰੇ ਮੁੜ ਜਾ, ਕੋਈ ਤੈਨੂੰ ਜਾਨਵਰ ਖਾ ਜਾਏਗਾ, ਹਜੇ ਤੇਰੇ ਕੋਲੇ ਸਮਾਂ ਨਹੀਂ, ਹਜੇ ਤੇਰੀ ਉਮਰ ਨਹੀਂ ਰੱਬ ਦੀ ਬੰਦਗੀ ਕਰਨ ਵਾਲੀ, ਹੱਸ ਖੇਡ। ਤੇ ਸੱਚ ਜਾਣਿਓ ਧਰੂ ਜੀ ਕਹਿੰਦੇ ਹੁਣ ਮੈਂ ਪਿੱਛੇ ਨਹੀਂ ਮੁੜਦਾ, ਹੁਣ ਤਾਂ ਮੈਂ ਉਧਰ ਨੂੰ ਜਾਊਂਗਾ ਜਿੱਧਰੋਂ ਪਾਣੀ ਆਊਗਾ। ਆਖੋ ਸਤਨਾਮ। ਹੁਣ ਤੇ ਬੰਦਗੀ ਕਰਾਂਗਾ, ਕਿਉਂਕਿ ਵੈਰਾਗ ਲੱਗ ਗਿਆ ਨਾ, ਵੈਰਾਗ ਅੰਦਰੋਂ ਅੰਦਰੋਂ ਮਨ ਝੰਜੋੜਿਆ ਗਿਆ, ਮਾਂ ਦੇ ਬੋਲਾਂ ਨੇ ਅੰਦਰੋਂ ਚੀਰ ਕੇ ਰੱਖ ਦਿੱਤਾ।
ਮਾਂ ਨੇ ਕਹਿ ਦਿੱਤਾ, ਪੁੱਤਰ ਮੇਰੀ ਹਾਲਤ ਇਦਾਂ ਦੀ ਤਾਂ ਹੈ ਕਿਉਂਕਿ ਮੈਂ ਪਰਮੇਸ਼ਰ ਦੀ ਬੋਲੋ ਬੰਦਗੀ ਨਹੀਂ ਕੀਤੀ, ਭਗਤੀ ਨਹੀਂ ਕੀਤੀ, ਭਾਵੇਂ ਮੇਰੇ ਕੋਲੇ ਸੁੱਖ ਸਾਰੇ ਨੇ, ਪਰ ਇਹਨਾਂ ਸੁੱਖਾਂ ਨੂੰ ਮਾਣਨ ਦਾ ਮੈਨੂੰ ਭਗਵਾਨ ਦਾ ਹੁਕਮ ਨਹੀਂ ਹੈ। ਫਿਰ ਧਰੋਂ ਜੀ ਭਗਤੀ ਕਰਨ ਵਾਸਤੇ ਜੰਗਲਾਂ ਦੇ ਵਿੱਚ ਗਏ, ਉਹ ਭਗਤੀ ਕੀਤੀ, ਉਹ ਪਰਮ ਪਦਵੀ ਹਾਸਲ ਕੀਤੀ ਕਿ ਜਿਹੜੀ ਯੁੱਗਾਂ ਦੇ ਯੁੱਗ ਪਲਟ ਸਕਦੇ ਨੇ, ਪਲਟ ਜਾਣਗੇ, ਪਰ ਉਹਦੀ ਪਦਵੀ ਨੂੰ ਕੋਈ ਹਿਲਾ ਨਹੀਂ ਸਕਦਾ। ਆਖੋ ਸਤਨਾਮ। ਉਹ ਪਦਵੀ ਹਾਸਲ ਕੀਤੀ ਉਹਨਾਂ ਨੇ, ਉਹ ਪਦਵੀ ਦੇ ਮਾਲਕ ਬਣੇ ਗੁਰਮੁਖ। ਕਹਿਣ ਤੋਂ ਭਾਵ ਬੜਾ ਕੁਝ ਝੱਲਣਾ ਪੈਂਦਾ, ਬੜਾ ਕੁਝ ਸਹਿਣਾ ਪੈਂਦਾ। ਆਓ ਸਤਿਗੁਰੂ ਕਿਰਪਾ ਕਰਨ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਬੜੇ ਪ੍ਰੇਮ, ਬੜੀ ਭਾਵਨਾ ਦੇ ਨਾਲ ਚੱਲ ਰਹੀ ਲੜੀਵਾਰ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਜੀ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਨੂੰ ਸਰਵਣ ਕਰਦੇ ਹੋ। ਜਿੱਥੋਂ ਤੱਕ ਆਵਾਜ਼ ਜਾਂਦੀ ਹੈ ਸਾਰੇ ਸ਼ਹਿਰ ਦੇ ਵਿੱਚ ਬੜੇ ਪ੍ਰੇਮ ਦੇ ਨਾਲ ਸੁਣਦੇ ਹੋ, ਕਿਉਂਕਿ ਸੁਣਨ ਵਾਲੇ ਨੇ ਜਿਹੜੇ ਉਹ ਮੈਨੂੰ ਮਿਲਦੇ ਹੀ ਰਹਿੰਦੇ ਨੇ, ਉਹਨਾਂ ਦਾ ਮੇਲ ਮਿਲਾਪ ਮੇਰਾ ਹੁੰਦਾ ਹੀ ਰਹਿੰਦਾ, ਉਹਨਾਂ ਦੇ ਘਰਾਂ ਦੇ ਵਿੱਚ ਮੈਂ ਵਿਚਰਦਾ ਹੀ ਰਹਿੰਦਾ, ਜਿਹੜੇ ਪਿਆਰ ਦਿੰਦੇ ਨੇ। ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ ਵੀ ਜਿਹੜੇ ਰੋਜ਼ ਸਮਾਂ ਕੱਢ ਕੇ Live ਤੇ ਆਪਣੇ ਘਰਾਂ ਦੇ ਵਿੱਚ ਬੈਠ ਕੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਗੁਰੂ ਦੀ ਬਾਣੀ ਨੂੰ ਸੁਣਦੇ ਹੋ, ਮਾਣ ਬਖਸ਼ਦੇ ਹੋ, ਗੁਰੂ ਦੇ ਲਈ ਸਾਡੇ ਲਈ ਸਮਾਂ ਕੱਢਦੇ ਹੋ, ਸਭ ਦਾ ਤਹਿ ਦਿਲੋਂ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ।